ਹਾਂਜੀ ਸਰੋਤਿਓ, ਬਾਪੂ ਜੀ ਆ ਗਏ ਜੀ ਮੇਰੇ ਨਾਲ।
ਹਾਂਜੀ,
ਬਾਪੂ ਜੀ, ਕਿਆ ਨਾਮ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ।
ਹਾਂ ਹਾਂ ਹਾਂ, ਚੱਲੀਏ ਜੀ ਆਪਣਾ ਮੋਟਰ ਪਰ ਸਾਗ ਲੈਣ ਜੀ।
ਆਹ ਚੱਕੀ ਤੁਸੀਂ ਦਾਤੀ ਹੈ ਨਾ, ਚੱਲੀਏ ਆਪਾਂ ਕਹਿਣ ਨੂੰ ਚੱਲੇ ਆ? ਕਿਆ ਕਰਨ ਚੱਲੇ ਆ ਜੀ ਆਪਾਂ? ਅੱਛਾ, ਮੋਟਰ ਪਰ ਸਾਗ ਲੈਣ ਚੱਲੇ ਆ ਜੀ। ਆਹ ਦੇਖੋ ਜੀ, ਆਹ ਇੱਧਰਲੇ ਪਾਸੇ ਸੂਰਜ ਛਿਪ ਰਿਹਾ ਹੈ।
ਹਾਂ ਜੀ, ਹਾਂ।
ਆਹ ਆਹ ਬਾਪੂ, ਇਹ ਸਿੰਗਰੇ, ਇਹ ਸਰੋਂ ਹੈ।
ਆ ਸਰ ਸਰੋਂ ਆ ਜੀ।
ਇਹ ਇਹ ਸਿੰਗਰੇ ਆ ਗਏ ਉੱਪਰ, ਕਿਆ ਆ ਗਿਆ ਹੁਣ?
ਹਾਂ ਹਾਂ, ਇਹ ਸਿੰਗਰੇ ਫਲੀਆਂ ਸਰੋਂ ਦੀਆਂ ਜੀ।
ਅੱਛਾ, ਸਰੋਂ ਦੀਆਂ ਫਲੀਆਂ। ਇਹ ਸਿੰਗਰੇ ਹੋਰ ਹੁੰਦੇ ਆ, ਸਿੰਗਰੇ ਹੋਰ ਹੁੰਦੇ ਆ।
ਹਾਂ, ਸਿੰਗਰੇ ਹੋਰ ਹੁੰਦੇ।
ਇਹ ਵੀ ਜਾਣੀ ਉੱਕਣਾ ਦੇ ਹੁੰਦੇ ਆ।
ਹਾਂ ਜੀ, ਹਾਂ।
ਇਹ ਸਰੋਂ ਦੀਆਂ ਫਲੀਆਂ।
ਆਹ ਬਰਸੀਨ ਬਸ ਜੇ।
ਵਾਹ ਜੀ ਵਾਹ। ਆਹ ਦੇਖੋ ਜੀ, ਬਰਸੀਨ ਕਿੱਧਰ? ਆਹ ਬਰਸੀਨ ਹੈ,
ਹਾਂ ਜੀ, ਪਾਣੀ ਲਾਇਆ ਵਾ ਇਹਨੂੰ।
ਪਾਣੀ ਲਾਇਆ ਪਿਆ। ਵਾਹ ਜੀ ਵਾਹ। ਅਮਰੀਕ ਸਿੰਘ ਜੀ ਹੈ।
ਹਾਂ ਜੀ, ਹਾਂ ਹਾਂ
ਬਾਪੂ ਜੀ ਆ ਜਾਓ, ਸਾਗ ਤੋੜਨਾ ਅੱਜ ਫਿਰ। ਹੈ ਹੈ ਇਹ ਜਿਹੜੇ ਦੇਖਣੇ ਵਾਲੇ ਨਾ ਜੀ ਸਾਡੇ, ਇਹਨਾਂ ਨੂੰ ਆਹ ਚੀਜ਼ਾਂ ਬਹੁਤ ਨਜ਼ਾਰੇਦਾਰ ਪਸੰਦ ਆਉਂਦੀਆਂ ਹੈ।
ਹਾਂ ਜੀ, ਹਾਂ ਹਾਂ। ਆਹ ਪਿਆਜ਼ ਲਾਏ ਵੇ ਆ ਜੀ।
ਆਹ ਗੱਠੇ ਲਾਏ ਹੋਏ ਭੂੰਖਾਂ ਹੈ।
ਹਾਂ, ਗਾਠੇ ਆ, ਅੱਗੇ ਲਸਣ ਆ ਜੀ।
ਆਹ ਦੇਖੋ ਜੀ, ਪਿਆਜ਼ ਲੱਗਿਆ, ਲਸਣ ਵੀ ਲਾਇਆ ਹੋਇਆ।
ਹਾਂ
ਵਾਹ ਜੀ ਵਾਹ ਬਾਪੂ, ਹੈਂ ਨਜ਼ਾਰਾ ਆ ਗਿਆ। ਆਹ ਬਰਸੀਨ ਹੈ।
ਹਾਂ, ਇਹ ਬਰਸੀਨ ਆ ਜੀ ਪਸ਼ੂਆਂ ਦੀ।
ਆਹਾ ਹਾ, ਆਹ ਜਿਹੜੀ ਆਹ ਇਹ ਬੜੀ ਹੋਈ ਹੋਈ ਥੋੜੀ ਜੀ।
ਇਹ ਵੀ ਬਰਸੀਨ ਆ, ਇਹ ਬੜੀ ਆ, ਇਹਨੂੰ ਬਾੜ ਆਈ ਵੀ।
ਅੱਛਾ, ਆਹ ਜਿਹੜਾ ਸਾਹਮਣੇ ਰੱਖਿਆ ਹੋਇਆ ਬਾਪੂ, ਆਹ ਆਹ ਕਰਿਓ ਜੀ ਸਰੋਤਿਓ, ਪਰਾਲੀ ਕਿੱਦਾਂ ਆਹ ਹੈ ਅਸਲੀ ਦੇਸੀ ਨਜ਼ਾਰਾ ਹੈ, ਪਰਾਲੀ ਹੈ।
ਇਹ ਪਰਾਲੀ ਆ ਜੀ, ਆਹ ਪਰਾਲੀ ਆ ਜੀ, ਧਾਨਾਂ ਦੀ ਪਰਾਲੀ।
ਪਿੰਡਾਂ ਦੀ ਸੈਰ ਕਰਾ ਰਿਹਾ ਜੀ ਮੈਂ ਤੁਹਾਨੂੰ ਸਰੋਤਿਓ।
ਹਾਂ ਹਾਂ
ਹਾਂਜੀ, ਆਹ ਚੀਜ਼ਾਂ ਤੁਸੀਂ ਘਰਾਂ 'ਚ ਬੈਠੇ ਹੋ, ਡਰਾਇੰਗ ਰੂਮ 'ਚ ਬੈਠੇ ਹੋ, ਕਿਤੇ ਵੀ ਬੈਠੇ ਵੀਡੀਓ ਦੇਖ ਰਹੇ ਹੋ, ਮੈਂ ਤੁਹਾਨੂੰ ਸੈਰ ਕਰਾ ਰਿਹਾ ਪਿੰਡ ਦੀ ਹੈ, ਖੇਤ ਦੀ।
ਹਾਂ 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 ਜੀ।
ਆ ਅੰਬ ਲੱਗਿਆ ਉੱਥੇ।
ਉਹ
ਅੱਛਾ, ਸਾਗ ਕਿੱਥੇ ਲੱਗਿਆ ਬਾਪੂ?
ਸਾਗ ਉਹ ਮੋਟਰ ਦੇ ਉਹਦੇ ਨਾਲ।
ਆਹ ਦੇਖੋ ਜੀ, ਮੂਲੀ ਲੱਗੀ ਹੋਈ ਹੈ।
ਹਾਂ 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 ਹਾਂ,
ਆਹ ਦੇਖੋ ਜੀ ਮੂਲੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾਤੀ। ਵਾਹ ਜੀ ਵਾਹ। ਇਹ ਕੱਲੀ ਲੱਗੀ ਹੋਈ ਹੈ,
ਪੱਟ ਲੀਆਂ ਬਾ।
ਬਾਕੀ ਪੱਟ ਲਿਆ ਹੈ।
ਆਹ ਪਿਆਜ਼, ਇਹ ਵੀ ਪਿਆਜ਼।
ਆ ਆ ਵੀ ਪਿਆਜ਼ ਲੱਗਿਆ।
ਹਾਂ ਹਾਂ
ਆਹ ਦੇਖੋ ਜੀ, ਪਿਆਜ਼ ਲੱਗਿਆ ਹੋਇਆ ਹੈ। ਬੜੀ ਮਿਹਨਤ ਕੀਤੀ ਹੋਈ ਹੈ।
ਹਾਂ ਹਾਂ ਜੀ, ਆਉਂਦੇ।
ਆਉਂਦੇ ਹੋ ਤੁਸੀਂ ਵੀ ਖੇਤੀ 'ਚ ਹੈ? ਕਰਦੇ ਹੋ ਕੰਮ ਅਜੇ ਵੀ ਹੈ?
ਹਾਂ ਜੀ, ਕਰਦੇ ਆ, ਕਰਦੇ ਆ ਜੀ, ਕਰਦੇ।
ਕਰਦੇ ਹੋ? ਵਾਹ ਜੀ ਵਾਹ। ਹੈ ਬਾਪੂ ਜੀ, ਉਮਰ ਕਿੰਨੀ ਹੋ ਗਈ?
ਉਮਰ ਹੋ ਗਈ ਬਹੱਤਰ ਸਾਲ।
ਬਹੱਤਰ ਸਾਲ ਉਮਰ ਹੋ ਗਈ ਹੈ।
ਹਾਂ ਹਾਂ।
ਕੰਮ ਤੁਸੀਂ ਕਰਦੇ ਹੋ। ਔਰ ਆਹ ਕਣਕ ਹੈ।
ਕਣਕ ਆ ਜੀ,
ਵਾਹ ਜੀ ਵਾਹ, ਕਣਕ ਦੇਖੋ ਜੀ
ਇਹ ਕਣਕ ਆ।
ਹੈ, ਦਾਣਾ ਭਰ ਗਿਆ ਹੈ, ਬੱਲਾਂ ਆ ਰਹੀਆਂ।
ਬੱਲਾਂ ਆ ਰਹੀਆਂ,
ਆਹ ਦੇਖੋ ਜੀ, ਖਾਲ ਹੈ ਪਾਣੀ ਵਾਸਤੇ ਹੈ।
ਪਾਣੀ ਦੀ ਖਾਲ ਆ ਜੀ।
ਵਾਹ ਜੀ ਵਾਹ,
ਉਹ ਸਾਹਮਣੇ ਮੋ-
ਵਾਹ ਜੀ ਵਾਹ। ਸਾਹਮਣੇ ਮੋਟਰ ਆ ਗਈ ਆਪਣੀ ਹੈ।
ਹਾਂ,
ਇੱਥੇ ਹੀ ਸਾਗ ਹੈ।
ਇੱਥੇ ਹੀ ਸਾਗ ਆ।
ਓਏ ਹੋਏ ਹੋਏ, ਆਹ ਲਸਣ ਪਿਆਜ਼ ਦੇਖੋ ਜੀ ਬੀਜਿਆ ਹੋਇਆ ਹੈ।
ਇਹ ਵੀ ਲਸਣ ਪਿਆਜ਼।
ਇੱਧਰਲੇ ਪਾਸੇ ਕਣਕ ਹੈ, ਬੱਲਾਂ ਆ ਰਹੀਆਂ ਕਣਕ ਨੂੰ।
ਸਾਹਮਣੇ ਮੋਟਰ ਦੇ ਵੀ ਖਿੱਚ ਲਓ।
ਸਾਹਮਣੇ ਮੋਟਰ ਆ ਗਈ ਜੀ। ਇੱਕ ਬਾਈ ਜੀ ਵੀ ਬੈਠੇ ਨੇ ਉੱਥੇ।
ਫੌਜੀ ਬੈਠਾ ਤੇ ਚਲੋ ਇਹਨਾਂ ਦੀ।
ਹਾਂ, ਕਿਆ ਹਾਲ ਚਾਲ ਹੈ?
ਬਸ ਵਧੀਆ ਜੀ।
ਠੀਕ ਠਾਕ ਹੋ? ਆ ਦੇਖੋ ਜੀ, ਮੰਜਾ ਡਾਹ ਕੇ ਬੈਠੇ ਹੈ। ਹੈਂ, ਆਹ ਨਜ਼ਾਰੇਦਾਰ ਵਿਰਸਾ ਯਾਰ, ਮੈਂ ਕਹਿੰਦਾ ਇਹਦੇ ਵਰਗੀ ਰੀਸ ਕਿੱਥੇ ਹੈ?
ਹਾਂਜੀ। ਹਾਂ, ਆ ਵਧੀਆ ਧੁੱਪ, ਹਵਾ, ਸਭ ਕੁਝ ਮਿਲ ਰਿਹਾ।
ਸਭ ਕੁਝ ਮਿਲ ਰਿਹਾ।
ਹਾਂ ਹਾਂ, ਚੜ੍ਹਦੀ ਕਲਾ।
ਕਿਆ ਹਾਲ ਚਾਲ ਹੈ? ਚਲੋ ਸ਼ੁਕਰ ਹੈ ਮਾਲਕ ਦਾ, ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਹਨਾ।
ਹਾਂ ਹਾਂ ਹਾਂ।
ਕਿਆ ਕਰ ਰਹੇ ਹੈ?
ਬਸ ਆਹੀ ਖੇਤੀਬਾੜੀ।
ਖੇਤੀਬਾੜੀ ਨੂੰ ਲੱਗੇ ਹੋਏ ਆ।
ਹਾਂ।
ਕਾਕੰਡਾ ਬਰਸੀਨ ਬਸੋਣ।
ਅੱਛਾ, ਅਲਮ ਗਲਮ।
ਹੋਰ ਅਲਮ ਗਲਮ ਵਿੱਚ ਗਠੇ ਗੁਠੇ, ਲਸਣ ਲੁਸਣ ਦੀ ਗਡਾਈ ਗਡੋਈ।
ਅੱਛਾ, ਸਭ ਕੁਝ ਚੱਲੀ ਜਾਂਦਾ।
ਸਭ ਚੱਲੀ ਜਾਂਦਾ ਰੱਬ ਦੀ ਮਿਹਰ ਨਾਲ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂ
ਬਾਪੂ ਕਿੱਧਰ ਲੰਘ ਗਿਆ ਤੂੰ?
ਬਾਪੂ ਅੰਦਰ ਬੈਠਾ ਇੱਕ ਬੰਦਾ।
ਆ ਦੇਖੀਏ, ਕੁੱਤਾ ਤਾਂ ਨਹੀਂ ਵੱਢ ਲੂਗਾ?
ਨਹੀਂ ਨਹੀਂ, ਇੱਕ ਅੰਦਰ ਬੈਠਾ ਬੰਦਾ।
ਹੈ ਕੌਣ ਇੱਥੇ ਬੈਠਾ?
ਹਾਂ, ਬੜਾ ਮਹਾ ਉਹ ਆ ਕਲਾਕਾਰ।
ਇੱਥੇ ਕੌਣ ਹੈ? ਕਲਾਕਾਰ। ਇਹਨੂੰ ਮਿਲਦੇ ਆ ਬਾਅਦ ਚ, ਪਹਿਲਾਂ ਸਾਗ ਤੋੜ ਲਈਏ। ਬਾਪੂ ਕਹਿੰਦਾ ਸਾਗ ਤੋੜਨਾ। ਮੈਂ ਕਿਹਾ ਕਲਾਕਾਰ ਨੂੰ ਵੀ ਮਿਲਦੇ ਆ। ਕਹਿੰਦੇ ਜੀ ਕੋਈ ਕਲਾਕਾਰ ਵੀ ਬੈਠਾ ਅੰਦਰ, ਇਹਨੂੰ ਵੀ ਮਿਲਣਾ, ਮਿਲਦੇ ਆ। ਆਏ ਹਾਏ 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 ਹਾਏ, ਸਾਗ ਤਾਂ ਦੇਖੋ ਜੀ, ਆਹ ਗੰਦਲਾਂ ਦੇਖੋ।
ਹਾਂ ਹਾਂ
ਹੈਂ, ਆਏ ਹੋਏ ਹੋਏ, ਨਜ਼ਾਰੇਦਾਰ ਜੀ। ਆਹ ਦੇਖੋ ਜੀ ਸਰੋਤਿਓ, ਸਰ੍ਹੋਂ ਦਾ ਸਾਗ।
ਹੂੰ
ਹੂੰ ਆਹ ਦੇਖੋ ਜੀ, ਐਦਾਂ ਤੋੜਿਆ ਜਾਂਦਾ ਸਾਗ। ਉਹ ਬੱਲੇ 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 ਬੱਲੇ, ਤਾਜ਼ਾ ਸਾਗ ਹੈ, ਇਹ ਬਣੂਗਾ ਨਜ਼ਾਰੇਦਾਰ।
ਹਾਂ,
ਹੈ ਵਾਹ ਜੀ ਵਾਹ। ਆਹ ਦੇਖੋ ਜੀ ਸਾਗ ਕੂਲਾ, ਜਮੀ ਕੂਲਾ ਸਾਗ, ਔਰ ਬਾਪੂ ਜੀ ਅਮਰੀਕ ਸਿੰਘ ਜੀ ਲੱਗੇ ਹੈ ਤੋੜਨ। ਵਾਹ ਜੀ ਵਾਹ, ਇਹ ਜਮੀ ਐਨ ਮੈਨੂੰ ਪੱਤੇ ਬੜੇ ਇਹਦੇ ਕੂਲੇ ਲੱਗ ਰਹੇ ਹੈ।
ਇਹ ਸਪੈਸ਼ਲ ਸਰ੍ਹੋਂ ਆ ਜੀ ਸਾਗ ਦੀ, ਉਹ ਯੂਨੀਵਰਸਿਟੀ ਤੋਂ ਲਿਆਂਦੀ ਵੀ।
ਇਹ ਸਪੈਸ਼ਲ ਸਰੋਂ ਹੈ ਸਾਗ ਵਾਲੀ ਉਹ? ਅੱਛਾ, ਯੂਨੀਵਰਸਿਟੀ ਤੋਂ ਲਿਆਂਦੀ ਹੋਈ ਹੈ, ਫਿਰ ਫੁੱਟਿਆਂ ਦੀ ਹੈ।
ਹਾਂ, ਇਹ ਫੇਰ ਫੁੱਟਿਆ ਹੁੰਦੀ ਆ। ਹਾਂ ਜੀ,
ਅੱਛਾ, ਤਾਂ ਹੀ ਤੁਸੀਂ ਉੱਪਰ ਉੱਪਰ ਤੇ ਕਰ ਰਹੇ ਹੈ, ਹੇਠਾਂ ਤੇ ਫੇਰ ਆ ਜਾਣੀ ਉੱਪਰ ਹੈ।
ਹਾਂ ਜੀ, ਫੇਰ ਉੱਪਰ ਤੇ ਫੇਰ ਫੁੱਟਿਆ ਆਉਣਾ ਇਹ।
ਆਹ ਦੇਖੋ ਜੀ ਸਾਗ ਤੋੜਿਆ ਜਾ ਰਿਹਾ। ਕਮੈਂਟ ਕਰਿਓ ਜਰੂਰ ਤੁਹਾਡੇ ਕਦੋਂ ਸਾਗ ਬਣਿਆ, ਕੌਣ ਬਣਾਉਂਦਾ। ਮਾਤਾ ਵਾਲਾ ਸਾਗ ਵੀ ਯਾਦ ਕਰਿਓ ਜਿਹੜੀ ਮਾਤਾ ਬਣਾਉਂਦੀ ਹੈ ਨਾ, ਅੱਲਣ ਪਾ ਕੇ ਖਾਸਾ ਕੁਝ ਪੈਂਦਾ ਹੈ, ਸੋਏ ਵੀ ਪੈ ਜਾਂਦੇ ਵਿੱਚ, ਹੋਰ ਮੇਥੇ, ਪਾਲਕ।
ਹਾਂ ਜੀ, ਸੋਏ, ਮੇਥੇ, ਪਾਲਕ। ਹਾਂ ਜੀ, ਮੇਥੇ ਹੈਗੇ, ਉਹ ਵੀ ਦੇਣੇ ਆ ਜੀ, ਉਹ ਵੀ ਵੱਢਦੇ ਆ।
ਮੇਥੇ ਵੀ ਨੇੜੇ ਤੇੜੇ ਹੈਗੇ ਕਿਤੇ? ਮੇਥੇ ਵੀ ਤੋੜਨੇ ਆ। ਹੈਂ, ਮੇਥੇ ਵੀ ਵੱਢ ਦੇਣੇ ਆ ਜੀ। ਸਾਗ ਤਾਂ ਬਾਈ ਜੀ ਨੇ ਕਰ ਲਿਆ, ਬਿਲਕੁਲ ਕੂਲਾ ਸਾਗ ਹੈ। ਆਲੇ ਦੁਆਲੇ ਦਾ ਦ੍ਰਿਸ਼ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਜੀ, ਖੁੱਲਾ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਹੈਂ, ਖੇਤ ਖਲਿਆਣ ਸਾਗ, ਆਹ ਹੈ ਸਾਡਾ ਵਿਰਸਾ। ਮਜ਼ਾ ਆ ਗਿਆ ਜੀ ਅਮਰੀਕ ਸਿੰਘ ਜੀ, ਬਹੁਤ ਵਧੀਆ। ਅੱਛਾ, ਬੜੀ ਛੇਤੀ ਤੁਸੀਂ ਤਾਂ ਮੁਰਕਤਾ ਹੈਂ।
ਹੋਰ ਜੀ।
ਆਹ ਦੇਖੋ ਜੀ ਕਿੱਦਾਂ ਚੱਲਦੀ ਦਾਤੀ। ਉਹ ਬੱਲੇ ਬੱਲੇ ਬੱਲੇ। ਇਹ ਸਾਗ ਵਾਲਾ ਵੀਡੀਓ ਲੋਕੀ ਸ਼ੇਅਰ ਵੀ ਕਰਦੇ ਆ ਬਹੁਤ, ਹੈ ਬਾਪੂ?
ਅੱਛਾ, ਹਾਂ
ਹੈਂ, ਬਹੁਤ ਕਮੈਂਟ ਕਰਦੇ ਆ ਥੱਲੇ, ਲੋਕਾਂ ਨੂੰ ਬਹੁਤ ਵਧੀਆ ਲੱਗਦਾ, ਨਜ਼ਾਰਾ ਆ ਜਾਂਦਾ। ਪਿੰਡਾਂ ਵਾਲੇ ਤਾਂ ਖਾਸ ਕਰ ਸਾਡੇ ਜਿਹੜੇ ਪਿੰਡਾਂ ਵਾਲੇ ਦੇਖਣ ਵਾਲੇ, ਜਿਨ੍ਹਾਂ ਵਾਸਤੇ ਇਹ ਚੀਜ਼ਾਂ ਆਮ ਹੈਗੀਆਂ, ਤੇ ਜਿਹੜੇ ਸ਼ਹਿਰਾਂ ਵਾਲੇ ਆ ਉਹ ਸਾਗ ਖਾਂਦੇ ਆ, ਭਾਈਆਂ ਦਾ ਹੌਕਾ ਦਿੰਦਾ, ਉਹ ਤੋਂ ਲੈਂਦੇ ਆ, ਬਣਾਉਂਦੇ ਆ ਸਾਗ, ਉਹਨਾਂ ਨੂੰ ਵੀ ਸਵਾਦ ਲੱਗਦਾ ਬਣਦਾ, ਉਹ ਸ਼ਹਿਰਾਂ 'ਚ ਵੀ ਬਣਾਉਂਦੇ ਆ।
ਹਾਂ,
ਪਰ ਮੈਂ ਤੁਹਾਨੂੰ ਅੱਜ ਸਿੱਧਾ ਲਾਈਵ ਖੇਤ 'ਚ ਲੈ ਕੇ ਆਇਆ ਜੀ, ਖੇਤ 'ਚ ਤੋੜਿਆ ਗਿਆ ਸਾਗ। ਹੁਣ ਹੁਣ ਬਾਪੂ ਜੀ ਕਿਆ ਤੋੜਨਾ ਆਪਾਂ?
ਮੇਥੇ।
ਮੇਥੇ ਜੀ। ਆਹ ਦੇਖੋ ਜੀ, ਹੁਣ ਮੇਥੇ ਤੋੜਨੇ ਬਾਪੂ ਕਹਿੰਦਾ। ਆਹ ਦੇਖੋ ਜੀ, ਲਾਲ ਮਿਰਚਾਂ ਵੀ ਲੱਗੀਆਂ ਹੋਈਆਂ ਹੈ। ਵਾਹ ਜੀ ਵਾਹ,
ਆ ਜਾਓ ਜੀ ਮੇਥੇ।
ਮੇਥੇ ਕਿੱਥੇ ਆ ਜੀ? ਆਜੋ ਜੀ, ਦਿਖਾਈਏ ਤੁਹਾਨੂੰ ਮੇਥੇ। ਆ ਲਓ ਜੀ, ਆ ਗਏ ਮੇਥੇ। ਮੇਥੇ ਪਰ ਫੁੱਲ ਵੀ ਆ ਗਿਆ ਹਨਾ।
ਮੇਥੇ ਦਾ ਫੁੱਲ ਵੀ ਆਇਆ ਵਾ।
ਹਾਂ, ਆ ਲਓ ਜੀ, ਮੇਥੀ ਦੀਆਂ ਪਰੌਂਠੀਆਂ ਹਨਾ, ਉਹਦੀਆਂ ਬਣਦੀਆਂ ਮੱਕੀ ਵਾਲੀਆਂ ਨਾ ਰੋਟੀਆਂ, ਵਧੀਆ ਹਨਾ, ਦੇਸੀ ਮੇਥੇ ਹੈ ਨਾ, ਇਹ ਵੀ ਖਾਸ ਲੱਗਦੇ ਮੈਨੂੰ ਕੋਈ ਹੈ।
ਇਹ ਆ ਜੂਗਾ। ਹਾਂ ਜੀ, ਮੱਕੀ ਵਾਲੀਆਂ ਵਧੀਆ ਦੇਸੀ ਮੇਥੇ ਆ। ਹੂੰ ਬਿਲਕੁਲ। ਇਹਨਾਂ ਦੀ ਭੁੱਜੀ ਬਣਦੀ ਆ, ਉਹਦੀ ਭੁੱਜੀ ਆਲੂ ਪਾ ਕੇ ਬਹੁਤ ਵਧੀਆ ਬਣਦੀ ਆ।
ਭੁਰਜੀ ਵੀ ਬਣਦੀ ਹੈ। ਦੇਖੋ ਜੀ, ਮੇਥੇ ਦੀ ਭੁਰਜੀ ਕਿੱਥੇ ਕਿੱਥੇ ਬਣਦੀ, ਕੌਣ ਕੌਣ ਬਣਾਉਂਦਾ ਤੁਹਾਡੇ ਚੋਂ ਕਮੈਂਟ ਕਰਕੇ ਦੱਸਿਓ। ਬਾਪੂ ਜੀ ਕਹਿੰਦੇ ਬਹੁਤ ਕਮਾਲ ਦੀ ਬਣਦੀ ਹੈ ਭੁਰਜੀ, ਆਲੂ ਪਾ ਕੇ ਐਨ ਚੰਗੀ ਤਰ੍ਹਾਂ।
ਹਾਂ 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 ਹਾਂਜੀ ਹਾਂਜੀ।
ਸਰ੍ਹੋਂ ਦੇ ਤੇਲ 'ਚ ਬਣਦੀ ਹੈ। ਹਾਂਜੀ, ਕੜਾਹੀ ਜੇ ਘਰ ਲੋਹੇ ਦੀ ਹੋਵੇ
ਕੜਾਹੀ ਜੀ ਲੋਹੇ ਦੇ ਵਿੱਚ ਵੀ ਬਣਦੀ ਆ, ਬਹੁਤ ਹੀ ਵਧੀਆ ਬਣਦੀ ਆ ਭੁੱਜੀ।
ਫਿਰ ਤਾਂ ਨਜ਼ਾਰਾ ਹੀ ਹੋਰ ਹੈ ਨਾ। ਹਾਂ
ਆਹ ਮੱਕੀ ਦੀਆਂ ਰੋਟੀਆਂ ਵਿੱਚ ਮੇਥੇ, ਉਹ ਤਾਂ ਗੱਲੇ ਵਿੱਚ ਹਰੀਆਂ ਮਿਰਚਾਂ ਅਦਰਕ ਪਾ ਕੇ।
ਹਾਂ, ਅੱਛਾ, ਅਦਰਕ ਪਾ ਕੇ ਹਰੀਆਂ ਮਿਰਚਾਂ ਹੈ।
ਹਾਂ, ਮੱਕੀ ਦੀ ਰੋਟੀ ਬਹੁਤ ਸਵਾਦ ਬਣਦੀ ਆ ਜੀ,
ਜੇ ਕਿਤੇ ਮਾਂ ਦੇ ਹੱਥ ਦੀ ਮਿਲ ਜੇ ਫਿਰ ਤਾਂ ਨਜ਼ਾਰਾ ਹੀ ਹੋਰ ਹੈ।
ਡੇਢਵੀਂ ਰੋਟੀ।
ਬੇੜਮੀ ਹੈ
ਹਾਂ, ਦਹੀਂ ਦੇ ਨਾਲ।
ਦਹੀਂ ਦੇ ਨਾਲ। ਹਾਂਜੀ,
ਅੱਛਾ, ਦੱਸ ਦਿੰਦੇ ਆ ਵੀ ਮੇਥੇ ਆ, ਉਹਨਾਂ ਨੂੰ ਪਛਾਣ ਹੁੰਦੀ ਬੰਦਿਆਂ ਨੂੰ।
ਹੈਂ, ਹਾਂ, ਬੰਦਿਆਂ ਨੂੰ ਪਛਾਣ ਹੈ, ਦੇਖਣ ਵਾਲੇ ਬਹੁਤ, ਮੈਂ ਕਹਿੰਦਾ ਵਿਰਸਾ ਬਹੁਤ ਹੈਗਾ ਜੇ, ਆਹ ਚੀਜ਼ਾਂ ਤਾਂ ਬਹੁਤ ਦੇਖਣ ਵਾਲੇ ਹੈਗੇ। ਤੁਸੀਂ ਦੇਖਿਓ ਕਿੱਦਾਂ ਕਮੈਂਟ ਕਰਦੇ ਲੋਕੀ ਹੈਂ।
ਅੱਛਾ ਜੀ,
ਆ ਮੇਥੇ ਸਾਰਾ ਕੁਝ ਦੱਸਣਗੇ, ਸਾਗ, ਹਰ ਇੱਕ ਚੀਜ਼ ਦੇ ਉੱਤੇ ਲੋਕੀ ਗੱਲ ਕਰਦੇ ਆ ਔਰ ਆਪਣੇ ਤਰੀਕੇ ਵੀ ਸੁਝਾਉਣਗੇ ਕਿੱਦਾਂ ਕਿੱਦਾਂ ਬਣਦੀ ਹੈ। ਜਿਹੜਾ ਤੁਸੀਂ ਮੈਥਡ ਦੱਸਿਆ ਉਹਦੇ 'ਚ ਕੁਝ ਦੋ ਗੱਲਾਂ ਆਪਣੇ ਕੋਲ ਤੇ ਲਾ ਕੇ ਦੱਸੂਗੇ ਜੋ ਆਪ ਕਰਦੇ ਆ ਇਹ। ਹਾਂਜੀ, ਔਰ ਸਾਗ ਖਾਣੇ ਵਾਲੇ, ਮੇਥੇ ਖਾਣੇ ਵਾਲੇ, ਮੇਥੇ ਦੀਆਂ ਰੋਟੀਆਂ ਖਾਣੇ ਵਾਲੇ ਤਾਂ ਬੜੇ ਬੰਦੇ ਹੈਗੇ ਆ, ਬੜੇ ਸ਼ੌਕੀਨ ਹੈਗੇ ਆ।
ਅੱਛਾ,
ਹੈਂ, ਅੱਜ ਆ ਮੈਂ ਲੈ ਕੇ ਜਾਣੀ ਆ, ਮੈਂ ਵੀ ਬਣਾਉਣੀ ਆ।
ਹਾਂ ਬਿਲਕੁਲ, ਹਾਂ ਹਾਂ ਜੀ, ਜ਼ਰੂਰ।
ਹੈਂ, ਜਿਹੜਾ ਤੁਸੀਂ ਮੇਥੇ ਮੈਨੂੰ ਦੇਣੇ ਆ ਥੋੜ੍ਹੇ ਜਿਹੇ ਦਊਂਗੇ ਮੈਨੂੰ? ਜ਼ਰੂਰ ਦਊਂਗੇ ਨਾ? <laughs> ਦੇਖੋ ਜੀ, ਮੈਂ ਆਪਣੇ ਮੇਥੇ ਪੱਕੇ ਕਰ ਲਏ ਬਾਪੂ ਤੋਂ। ਤਾਂ ਮੇਥੇ ਦੀ ਜਿਹੜੀ ਰੋਟੀ ਹੈ ਨਾ ਜੀ, ਉਹ ਮੱਕੀ ਦੀ ਰੋਟੀ ਜਦੋਂ ਪਾ ਕੇ ਬਣਾਉਂਦੇ ਆ, ਹੈਂ, ਫਿਰ ਭੁਰਜੀ ਜਿਹੜੀ ਤੁਸੀਂ ਗੱਲ ਕਰੀ, ਲੋਹੇ ਦੀ ਕੜਾਹੀ ਵਿੱਚ, ਸਰਬ ਲੋਹ ਦੀ ਕੜਾਹੀ ਹੋਵੇ ਉਹਦੇ ਵਿੱਚ ਬਣੇ ਹੈ ਨਾ,
ਬਹੁਤ ਬਹੁਤ ਹੀ ਇੱਕ ਨੰਬਰ। ਹਾਂ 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 ਜੀ,
ਅਤੇ
ਨਵੇਂ ਆਲੂ ਪਾ ਕੇ।
ਨਵੇਂ ਆਲੂ ਪਾ ਕੇ, ਹੈਂ, ਅਤੇ ਉਹ ਜਿਹੜੀ ਆ ਸਰ੍ਹੋਂ ਦਾ ਤੇਲ ਹੈ,
ਹਾਂ ਹਾਂ, ਤਾਜ਼ੇ ਆਲੂ ਪੱਟੇ ਵੇ।
ਹਾਂ, ਤਾਜ਼ੇ ਆਲੂ ਪੱਟੇ ਵੇ, ਫਿਰ ਗੱਲ ਬਣਦੀ ਹੈ।
ਹਾਂ, ਉਹਨਾਂ ਵਿੱਚ
ਉਹ ਬਾਪੂ ਕਹਿੰਦੇ ਤਾਜ਼ੇ ਆਲੂ ਪੱਟੇ ਹੁਣ ਫਿਰ ਗੱਲ ਬਣਦੀ ਹੈ। ਹੁਣ ਕਿਆ ਰਹਿ ਗਿਆ ਜੀ?
ਉਹ ਰਹਿ ਗਈ ਤੁਹਾਡੀ ਪਾਲਕ।
ਪਾਲਕ। ਪਾਲਕ ਵੀ ਹੈਗੀ ਆਪਣੇ ਕੋਲ?
ਹਾਂ ਜੀ, ਹਾਂ।
ਪਾਲਕ ਵੀ ਹੈਗੀ ਜੀ, ਬਾਪੂ ਕਹਿੰਦਾ। ਪਾਲਕ ਕਿੱਧਰ ਆ ਬਾਪੂ ਜੀ?
ਉਹ
ਉੱਧਰ ਪਰਲੇ ਪਾਸੇ।
ਹਾਂ ਜੀ,
ਪਾਲਕ ਵੀ ਹੈਗੀ ਹੈ ਜੀ ਪਰਲੇ ਪਾਸੇ।
ਸਰ੍ਹੋਂ ਦਾ ਸਾਗ ਆਪਾਂ ਤੋੜ ਲਿਆ, ਮੇਥੇ ਤੋੜ ਲਏ, ਹੁਣ ਪਾਲਕ। ਤੁਸੀਂ ਵੀ ਦੱਸਿਓ ਹੋਰ ਕਿਆ ਕਿਆ ਪੈ ਸਕਦਾ ਇਹਦੇ ਵਿੱਚ। ਉਹ ਚਲਾਈ ਵੀ ਪਾ ਲੈਂਦੇ ਤੇ ਸਾਗ ਦੇ ਵਿੱਚ ਪਹਿਲਾਂ ਸਾਡੀ ਮਾਤਾ ਚਲਾਈ ਦਾ ਸਾਗ ਵੀ ਬਣਾ ਦਿੰਦੀ ਸੀ।
ਹਾਂਜੀ ਹਾਂ, ਹਾਂਜੀ ਹਾਂ, ਉਹ ਵੀ ਪੈ ਜਾਂਦੀ।
ਹੈਂ, ਉਹ ਚਲਾਈ ਹੋਣੀ ਨਹੀਂ ਅੱਜ ਕੱਲ੍ਹ, ਹੈ ਨਾ? ਆਹ ਦੇਖੋ ਜੀ, ਲਾਲ ਮਿਰਚਾਂ ਲੱਗੀਆਂ ਹੋਈਆਂ। ਹੈਂ, ਉਹ ਜਿਹੜੇ ਚਲਾਈ ਵਾਲਾ ਸਾਗ ਤਾਂ ਨਾ, ਉਹ ਛੋਲਿਆਂ ਦੀ ਦਾਲ ਦੇ ਵਿੱਚ ਬਣਾ ਦਿੰਦੀ ਸੀ ਮਾਤਾ ਸਾਡੀ। ਤੁਹਾਡੇ ਵੀ ਬਣਾਉਂਦੇ ਤੇ ਛੋਲਿਆਂ ਦੀ ਦਾਲ 'ਚ?
ਹਾਂਜੀ ਹਾਂ, ਇਹ ਦੇਖੋ ਜੀ ਪਾਲਕ।
ਹਾਂਜੀ। ਇਹ ਪਾਲਕ ਆ ਗਈ ਜੀ। ਲਓ ਜੀ, ਕੂਲੀ ਕੂਲੀ ਪਾਲਕ। ਵਾਹ ਜੀ ਵਾਹ, ਉਹ ਬੱਲੇ ਬੱਲੇ ਬਾਪੂ ਜੀ, ਨਜ਼ਾਰਾ ਦਿੱਤਾ ਲਿਆ ਤੁਸੀਂ। ਹੈਂ, ਅੱਛਾ, ਪਾਲਕ ਜਿਹੜੀ ਕੱਲੀ ਵੀ ਬਣ ਜਾਂਦੀ ਆ?
ਹਾਂ, ਪਾਲਕ ਪਨੀਰ ਬਣਦਾ ਜੀ।
ਪਾਲਕ ਪਨੀਰ,
ਪਾਲਕ ਪਨੀਰ ਬਹੁਤ ਵਧੀਆ ਬਣਦਾ ਜੀ।
ਹਾਂ, ਪਾਲਕ ਤਾਂ ਤੁਸੀਂ ਪਾਏ ਦਿਓ, ਪਾਲਕ ਪਨੀਰ ਵੀ ਬਣ ਜੂਗਾ, ਹਨਾ ਜੀ?
ਪਨੀਰ। ਹਾਂ ਜੀ ਹਾਂ,
ਆ ਦੇਖੋ ਜੀ, ਕੂਲੀ ਪਾਲਕ ਆ ਜਮੀ। ਹੈਂ, ਆਹ ਕਿੱਥੇ ਗੱਲਾਂ ਲੱਭਣੀਆਂ ਯਾਰ। ਹੈਂ, ਪੁਰਾਣੀਆਂ ਖੁਰਾਕਾਂ ਤੇ ਬਾਪੂ ਮੁੜਨਾ ਪੈਣਾ ਸਾਨੂੰ, ਹਨਾ?
ਬਿਲਕੁਲ ਜੀ, ਬਿਲਕੁਲ।
ਤਾਂ ਹੀ ਬਚੂਗੇ ਨਾ।
ਹਾਂ ਜੀ,
ਹੈਂ, ਅਸੀਂ ਤਾਂ ਉਹ ਦਾਲਾਂ ਹੀ ਬਣਾ ਬਣਾ ਖਾਈ ਜਾਂਦੇ ਘਰਾਂ 'ਚ, ਹੈਂ, ਸ਼ਹਿਰਾਂ ਵਾਲੇ।
ਬਿਲਕੁਲ। ਹਾਂ
ਤੇ ਅਸਲੀ ਤਾਂ ਆਹੀ ਚੀਜ਼ ਹੈ ਵੀ ਮੱਕੀ ਦੀ ਰੋਟੀ ਵੀ ਹੋਵੇ, ਸਾਗ ਵੀ ਹੋਵੇ, ਪਾਲਕ ਵੀ ਹੋਵੇ, ਮੇਥੇ ਵੀ ਹੋਵੇ, ਆਲੂ ਜਿੱਦਾਂ ਤੁਸੀਂ ਕਿਹਾ ਵੀ ਤਾਜ਼ੇ ਨਵੇਂ,
ਹਾਂ, ਨਵੇਂ ਆਲੂਆਂ।
ਲੋਹੇ ਦੀ ਕੜਾਹੀ ਹੋਵੇ, ਸਰ੍ਹੋਂ ਦਾ ਤੇਲ ਹੋਵੇ ਨਾ।
ਹੂੰ
ਰਿਫਾਈਂਡ ਰਿਫੂੰਡ 'ਚ ਤਾਂ ਐਵੇਂ ਹੀ ਹੈ।
ਹਾਂ ਜੀ, ਸਰ੍ਹੋਂ ਦਾ, ਸਾਰਾ ਸਰ੍ਹੋਂ ਦਾ।
ਕਿਆ ਕਹਿੰਦੇ ਤੁਸੀਂ, ਰਿਫਾਈਂਡ ਵਰਤਦੇ ਹੋ? ਸਰ੍ਹੋਂ ਦਾ ਤੇਲ ਠੀਕ ਹੈ ਨਾ? ਸਰ੍ਹੋਂ ਦਾ ਤੇਲ ਹੀ ਬੈਸਟ ਹੈ ਜੀ ਰਿਫਾਈਂਡ ਨਾਲ ਤੇ। ਵਾਹ ਜੀ ਵਾਹ।
ਪਾਲਕ ਥੋੜ੍ਹੀ ਜਿਹੀ ਇਹਦੇ ਚ ਪਾ ਦਿੰਦੇ ਆ।
ਆਹ ਦੇਖੋ ਜੀ, ਬਗੀਚੀ ਬਣਾਈ ਹੋਈ ਬਾਪੂ ਜੀ ਨੇ, ਮਿਰਚਾਂ ਲੱਗੀਆਂ ਹੋਈਆਂ ਲਾਲ, ਪਾਲਕ ਤੋੜ ਲਿੱਤੀ। ਦਾਤੀ ਕਿੱਥੇ ਰੱਖਤੀ? ਦਾਤੀ ਖੋ ਗਈ ਜੀ। ਦੇਖੋ, ਆਹ ਪਈ ਬਾਪੂ, ਇੱਧਰ ਪਈ ਆ, ਆਹ ਇੱਧਰ ਪਈ ਆ।
ਉਹ ਪਈ ਆ ਜੀ। ਹਾਂਜੀ,
ਹਾਂ, ਲਓ ਜੀ, ਮੇਥਰੇ, ਸਾਗ ਤੇ ਪਾਲਕ ਤਿੰਨੇ ਨਗ ਹੋ ਗਏ ਪੂਰੇ। ਹੁਣ ਬਸ ਹੋ ਗਿਆ ਇੰਨਾ ਹੀ ਕੰਮ।
ਨਹੀਂ, ਥੋੜ੍ਹੇ ਜਿਹੇ ਛੋਲੇ ਵੀ ਦੇਣੇ, ਥੋੜ੍ਹੇ ਜਿਹੇ ਹੈਗੇ ਆ ਸਾਗ ਵਿੱਚ ਪਾਉਣੇ ਨੂੰ।
ਛੋਲੇ ਵੀ ਲੈਣੇ ਥੋੜੇ? ਉਹ ਕਿੱਥੇ ਹੈਗੇ ਆ? ਅੱਛਾ, ਸਾਗ ਵਿੱਚ ਛੋਲੇ ਵੀ ਪੈਂਦੇ ਆ। ਹੈਂ, ਉਹ ਮਾਤਾ ਵੀ ਦੱਸਦੀ ਸੀ ਤੁਹਾਡੀ ਭੈਣ ਵੱਡੀ, ਉਹ ਉਹ ਕਿੱਦਾਂ ਪੈਂਦੇ ਆ?
ਹਾਂ ਹਾਂ ਜੀ, ਉਹ ਵਿੱਚ ਚੀਰ ਦਿੰਦੇ ਆ ਜੀ, ਬਾਕੀ ਤੇ ਕੱਟ ਕੇ ਵਿੱਚ।
ਅੱਛਾ, ਵਿੱਚੇ ਸਿੱਟ ਦੇਣੇ ਆ। ਛੋਲੇ ਵੀ ਬਾਪੂ ਜੀ ਕਹਿੰਦੇ ਥੋੜ੍ਹੇ ਜਿਹੇ ਕਰਨੇ ਆ। ਹੈਗੇ ਛੋਲੇ ਲੱਗੇ ਕਿਤੇ?
ਉਹ ਉੱਧਰ ਹੈਗੇ
ਅੱਛਾ, ਹਰਾ ਹੈ ਛੋਲੀਆ ਹੈ। ਲਓ ਜੀ, ਆਹ ਚਬੱਚਾ ਦੇਖ ਲਓ ਜੀ, ਹੈਂ, ਪਾਣੀ ਦਾ ਚਬੱਚਾ, ਨਹਾਉਂਦੇ ਹੁੰਦੇ ਸੀ, ਯਾਦਾਂ ਕਰਿਓ ਆਪਣੇ ਸਾਂਝੀਆਂ ਮੋਟਰ ਦੀਆਂ।
ਹਾਂ, ਪਾਣੀ ਦਾ ਮੋਟਰ।
ਆਹ ਦੇਖੋ ਜੀ, ਦਸਾਂਗੜ ਕਿੱਦਾਂ ਲੱਗਿਆ ਹੋਇਆ ਅੰਬ। ਅੰਬ ਆ ਨਾ ਜੀ ਇਹ?
ਹਾਂ ਜੀ ਹਾਂ,
ਅੰਬ ਲੱਗਿਆ ਹੋਇਆ। ਬੱਲੇ ਬੱਲੇ ਬੱਲੇ, ਬਹੁਤ ਵਧੀਆ, ਮਜ਼ਾ ਆ ਰਿਹਾ ਜੀ। ਖੁੱਲੀ ਹਵਾ ਆ ਰਹੀ ਚਾਰੇ ਪਾਸੇ ਤੇ, ਐਨ ਤਾਜ਼ੀ ਹੈ। ਆਹ ਦੇਖੋ, ਬਾਪੂ ਜੀ ਨੇ, ਅਮਰੀਕ ਸਿੰਘ ਜੀ ਨੇ ਸਾਗ, ਮੇਥੇ ਤੇ ਪਾਲਕ ਤੋੜ ਲਈ। ਹੁਣ ਛੋਲਿਆਂ ਵੱਲ ਨੂੰ ਹੋ ਗਏ ਜੀ ਅਸੀਂ। ਵਾਹ ਜੀ ਵਾਹ।
ਛੋਲੇ, ਪੰਛੀ ਚਹਿਚਹਾ ਰਹੇ ਹੈ, ਸ਼ਾਮ ਦਾ ਸਮਾਂ। ਉਹ ਦੇਖੋ ਸੂਰਜ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ, ਸੂਰਜ ਜਾ ਰਿਹਾ ਥੱਲੇ ਨੂੰ। ਉਹ ਦੇਖੋ ਜੀ, ਦਿਖਾਤਾ ਜੀ।
ਹਾਂ, ਸੂਰਜ ਦਿਖਾ ਦਿਓ।
ਆਹ ਦੇਖੋ ਜੀ ਸੂਰਜ। ਆ ਬਾਪੂ ਜੀ ਚਲੇ ਗਏ ਜੀ ਥੱਲੇ ਨੂੰ। ਆ ਗਿਆ ਬਾਪੂ, ਮੈਂ ਵੀ ਆ ਗਿਆ, ਆ ਗਿਆ ਜੀ, ਆ ਗਿਆ।
ਇੱਧਰ ਨੂੰ ਆ ਜਾਓ।
ਆ ਗਏ ਜੀ ਛੋਲੇ। ਉਹ ਬੱਲੇ ਬੱਲੇ। ਅੱਛਾ ਜੀ, ਇਹ ਵੀ ਸਾਗ ਵਿੱਚ ਪੈਣੇ ਹੈ।
ਇਹ ਸੋਹਣੇ।
ਆਹ ਦੇਖੋ ਜੀ ਛੋਲੇ, ਮੈਂ ਤੁਹਾਨੂੰ ਦਿਖਾ ਰਿਹਾ, ਇਹ ਸਾਗ ਵਿੱਚ ਪੈਣੇ ਆ। ਇਹ ਕਿੱਦਾਂ ਪਾਉਣੇ ਸਾਗ 'ਚ?
ਹੂੰ ਮੈਂ ਇੱਦਾਂ ਹੀ ਚੀਰ ਕੇ, ਜਿੱਦਾਂ ਜਿੱਦਾਂ ਸਾਗ ਚੀਰ ਹੋਣਾ, ਵਿੱਚੇ ਚੀਰ ਦੇਣੇ ਆ।
ਐਦਾਂ ਹੀ ਚੀਰ ਕੇ ਪਾ ਦੇਣੇ ਆ, ਵਿੱਚੇ ਚੀਰ ਦੇਣੇ। ਇਹਦੇ ਨਾਲ ਕਿਆ ਸਵਾਦ ਵਿੱਚ ਫਰਕ ਪੈਂਦਾ?
ਸਵਾਦ ਵਿੱਚ ਫਰਕ ਪੈਂਦਾ ਜੀ ਬਹੁਤ, ਬਹੁਤ ਜ਼ਿਆਦਾ।
ਪੈਂਦਾ ਫਰਕ? ਅੱਛਾ, ਕਰਿਓ ਜੀ ਸਰੋਤਿਓ ਕਮੈਂਟ ਤੁਸੀਂ ਵੀ, ਸਾਗ ਦੇ ਵਿੱਚ ਛੋਲੇ ਜਿਹੜੇ ਆ ਉਹ ਵੀ ਉੱਪਰ ਤੇ ਮੁਰਕ ਕੇ ਇੱਦਾਂ ਹੈ, ਉਹ ਵੀ ਵਿੱਚੇ ਪਾ ਦੇਣੇ ਆ।
ਹੂੰ ਹੂੰ ਹਾਂ,
ਮੇਥੇ ਵੀ ਪੈ ਗਏ, ਪਾਲਕ ਵੀ ਪੈ ਗਈ। ਚਲਾਈ ਨਹੀਂ ਹੈਗੀ ਹੈ ਨਾ ਬਾਪੂ ਨੇੜੇ?
ਚਲਾਈ ਨਹੀਂ ਹੈਗੀ।
ਚਲਾਈ ਤਾਂ ਕਿਤੇ ਉਹ ਖੁੱਲ੍ਹੀ ਕਿਤੇ ਮਿਲ ਜਵੇ ਤਾਂ ਮਿਲ ਜਵੇ, ਲੱਗੀ ਹੋਈ ਹੈ ਨਾ। ਮੈਂ ਚਲਾਈ ਦੀ ਗੱਲ ਤਾਂ ਵਾਰ-ਵਾਰ ਕਰਦਾ, ਮੇਰੀ ਮਾਤਾ ਚਲਾਈ ਦਾ ਸਾਗ ਹੀ ਬਣਾਉਂਦੀ ਸੀ।
ਹਾਂ
ਹੈਂ, ਤੁਹਾਡੇ ਵੀ ਬਣਾਉਂਦੇ ਤੇ ਕਦੀ ਕਦੀ
ਹਾਂਜੀ, ਬਣਾਉਂਦੇ ਸੀ।
ਬਣਾਉਂਦੇ ਤੇ।
ਚਲੋ।
ਉਹ ਜਿਹੜੀ ਮੈਂ ਗੱਲ ਕਹੀ ਵੀ ਛੋਲਿਆਂ ਦੀ ਦਾਲ ਦਾ ਸਾਗ ਬਣ ਜਾਂਦਾ ਤਾਂ ਚਲਾਈ ਪਾ ਕੇ, ਉਹ ਬਣਦਾ ਤਾ,
ਹਾਂ ਹਾਂਜੀ ਹਾਂਜੀ ਬਣਦਾ ਤਾਂ ਜੀ, ਪਹਿਲੇ ਮਾਤਾ ਜੀ ਬਣਾਉਂਦੇ ਸੀ, ਅੱਜ ਕੱਲ੍ਹ ਦੀਆਂ ਥੋੜ੍ਹਾ ਘੱਟ ਬਣਾਉਂਦੀਆਂ।
ਬਣਾਉਂਦੇ ਤੇ ਮੈਂ। ਅੱਛਾ, ਇੱਕ ਜਿਹੜੀ ਇੱਕ ਹੋਰ ਗੱਲ ਖਾਣੇ ਪੀਣੇ ਦੀ ਚੱਲ ਰਹੀ ਹੈ ਵੀ ਜਿਹੜਾ ਹੁੰਦਾ ਤਾਂ ਕਿਆ ਕਹਿੰਦੇ ਉਹਨੂੰ, ਦਾਲ ਵਿੱਚ ਘੀਆ ਪਾ ਦਿੰਦੇ ਤੇ,
ਹਾਂ ਹਾਂਜੀ, ਉਹ ਤਾਂ ਹੁਣ ਵੀ ਬਣਾਉਂਦੇ ਆ, ਹੁਣ ਵੀ ਬਣਾਉਂਦੇ ਆ ਘੀਆ ਪਾ ਕੇ।
ਹੈਂ, ਉਹ ਉਹ ਘੀਆ ਪਾ ਕੇ ਨਾ ਕਈ ਛੋਲਿਆਂ ਦੀ ਦਾਲ ਵਿੱਚ ਘੀਆ ਪਾ ਕੇ, ਹੈਂ।
ਆਹ ਛੋਲਿਆਂ ਦੀ ਦਾਲ ਵੀ ਜੀ ਬਹੁਤ ਵਧੀਆ ਬਣਦੀ ਹੈ, ਬਹੁਤ ਵਧੀਆ ਬਣ।
ਸਰੋਤਿਓ ਕਰੋ ਜੀ ਕਮੈਂਟ, ਛੋਲਿਆਂ ਦੀ ਦਾਲ ਵਿੱਚ ਘੀਆ ਹੈ, ਆ ਗਿਆ ਸਵਾਦ ਯਾਦ ਹੈ ਨਾ, ਨਾਲ ਚਟਣੀ ਕੁੱਟੀ ਹੋਵੇ, ਹੈਂ।
ਹਾਂ ਹਾਂ, ਬਿਲਕੁਲ ਚਟਣੀ। ਹਾਂ, ਉਹਦੀ ਇਹ ਤਾਂ ਆਪਣੀ ਪੁਦੀਨੇ ਵਾਲੀ ਹੋਇਆ, ਫਿਰ ਧਨੀਏ ਵਾਲੀ ਚਟਣੀ ਬਹੁਤ ਵਧੀਆ ਸਵਾਦ ਲੱਗਦੀ ਆ ਜੀ।
ਅੱਛਾ, ਛੋਲਿਆਂ ਦੀ ਦਾਲ ਵਿੱਚ ਕੱਦੂ, ਸਰੋਤਿਓ ਕਰਿਓ ਕਮੈਂਟ, ਕਿੰਨੇ ਕਿੰਨੇ ਖਾਧਾ, ਕਿਹਨੂੰ ਕਿਹਨੂੰ ਸਵਾਦ ਲੱਗਦਾ ਘੀਆ ਪਾ ਕੇ।
ਹਾਂ, ਛੋਲਿਆਂ ਦੀ ਦਾਲ ਵਿੱਚ ਘੀਆ। ਹਾਂ
ਹਾਂਜੀ। ਔਰ ਮੇਰੀ ਮਾਤਾ ਇੱਕ ਹੋਰ ਕੰਮ ਕਰਦੀ ਸੀਗੀ, ਉਹਦੇ ਵਿੱਚ ਇੱਕ ਬੜੀ ਪਾ ਦਿੰਦੀ ਸੀ,
ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ, ਬੜੀ ਨਾਲ ਹੋਰ ਟੇਸਟ ਬਣਦਾ।
ਹੈਂ। ਆਏ ਹਾਏ ਹਾਏ, ਉਹ ਤਾਂ ਗੱਲੇ ਬਣ ਜਾਂਦੀ ਸੀ ਜਮੀ, ਹੈ ਨਾ, ਸਿਰੇ ਲੱਗ ਜਾਂਦਾ ਤਾ।
ਬਿਲਕੁਲ ਜੀ, ਸਿਰੇ ਲੱਗ ਜਾਂਦਾ।
ਵਾਹ ਜੀ ਵਾਹ ਜੀ। ਦੇਖੋ ਜੀ, ਆਹ ਗੱਲਾਂ ਬਾਤਾਂ ਕਿਤੇ ਲੱਭਣੀਆਂ। ਸਾਡਾ ਤਾਂ ਬਾਪੂ ਇਹੀ ਦਿਲ ਕਰਦਾ ਵੀ ਆਹੀ ਗੱਲਾਂ ਕਰੀਏ, ਹੈਂ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ, ਬਹੁਤ ਅੱਛੀ ਬਣਦੀ ਆ ਜੀ।
ਹੈਂ, ਬਹੁਤ ਅੱਛੀ ਬਣਦੀ ਆ। ਉਹ ਯਾਦ ਆ ਗਿਆ, ਰੰਗ ਵੀ ਵਧੀਆ ਆ ਜਾਂਦਾ ਬੜੀ ਪਾ ਕੇ।
ਨਾਲ ਚ ਨਾਲ ਚਟਣੀ ਹੋਵਾ ਕੁੱਟੀ ਵੀ, ਧਨੀਆ ਪਾ ਕੇ, ਪਿਆਜ਼, ਹਰੀ ਮਿਰਚ, ਮਾੜਾ ਜਿਹਾ ਅਦਰਕ, ਚਟਣੀ ਬਹੁਤ ਸਵਾਦ ਬਣਦੀ ਆ ਜੀ।
ਹਾਂ ਹਾਂ, ਅੱਛਾ। ਆਏ ਹਾਏ ਹਾਏ, ਕੁੰਡੀ ਸੋਟੇ 'ਚ ਕੁੱਟੀ ਹੋਵੇ, ਮਿਕਸੀ ਵਾਲੀ ਨਹੀਂ,
ਕੁੰਡੀ ਸੋਟੇ ਵਿੱਚ, ਮਿਕਸੀ ਵਾਲੀ ਨਹੀਂ, ਮਿਕਸੀ ਵਾਲੀ ਚਟਣੀ ਨਹੀਂ ਬਣਦੀ ਸਹੀ।
ਉਹ ਨਹੀਂ ਬਣਦੀ ਸਹੀ, ਹੈ ਨਾ?
ਹਾਂਜੀ, ਕੁੰਡੀ ਸੋਟੇ ਨਾਲ ਬਣਦੀ ਆ।
ਉਹ ਤਾਂ ਚਟਣੀ ਦੀ ਵੀ ਚਟਣੀ ਬਣਾ ਦਿੰਦੇ ਆ ਮਿਕਸੀ ਤਾਂ।
ਹਾਂ, ਮਿਕਸੀ ਮਾ ਨਹੀਂ ਬਣਦੀ।
ਹਾਏ ਹਾਏ ਹਾਏ, ਵਾਹ ਜੀ ਵਾਹ।
ਹਾਂ, ਚੱਲਿਓ ਜੀ ਹੁਣ ਇੱਧਰ ਨੂੰ ਆਪਾਂ ਆਪਣੇ ਹੁਣ।
ਹੁਣ ਕਿੱਧਰ ਨੂੰ ਚੱਲਣਾ ਬਾਪੂ ਆਪਾਂ? ਆਪਾਂ ਇੱਧਰ ਨੂੰ ਚੱਲੀਏ ਹੁਣ ਜੀ। ਆ ਜਾਓ ਜੀ। ਆਹ ਦੇਖੋ ਜੀ ਵੱਟ ਵੱਟ ਤੇ ਹੈ, ਇਹਨੂੰ ਵੱਟ ਕਹਿੰਦੇ ਆ ਬਾਪੂ?
ਹਾਂ ਜੀ, ਇਹ ਬਾਤ।
ਇਹ ਵੱਟ ਹੈ। ਵਾਹ ਜੀ ਵਾਹ। ਦੇਖੋ ਜੀ, ਵਿਰਸਾ ਆਪਣਾ ਬੜਾ ਰਿਚ ਹੈ।